ਝੁੱਗੀ ਝੌਂਪੜੀ ਕਰੇ ਪੁਕਾਰ, ਝੁੱਗੀ ਝੌਂਪੜੀ ਕਰੇ ਪੁਕਾਰ।
ਜੋ ਜ਼ਮੀਨ ਸਰਕਾਰੀ ਹੈ, ਜੋ ਜ਼ਮੀਨ ਸਰਕਾਰੀ ਹੈ, ਜੋ ਜ਼ਮੀਨ ਸਰਕਾਰੀ ਹੈ।
ਹਮਾਰੀ ਹੈ।
ਸਾਡੀ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਭਾਈਚਾਰਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੀ ਏਕਤਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਅੱਜ ਮੰਡੀ ਕਾਲਾਂਵਾਲੀ ਵਿਖੇ ਪਹੁੰਚੇ ਸੀ। ਸਿਰਸਾ ਜ਼ਿਲ੍ਹੇ ਦੀ ਇੱਕ ਮਸ਼ਹੂਰ ਮੰਡੀ ਆ ਕਾਲਾਂਵਾਲੀ ਮੰਡੀ, ਤੇ ਉੱਥੋਂ ਦੇ ਕੁਝ ਸਾਥੀ ਨੇ ਸਾਨੂੰ ਬੁਲਾਇਆ ਸੀ, ਗਰੀਬ ਲੋਕਾਂ ਨੇ ਬੁਲਾਇਆ ਸੀਗਾ। ਉਹਨਾਂ ਦੀ ਸਮੱਸਿਆ ਕੀ ਆ, ਸਾਨੂੰ ਉਹਨਾਂ ਨੂੰ ਬੁਲਾਉਣ ਦੀ ਲੋੜ ਕਿਉਂ ਪਈ, ਉਹਨਾਂ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਪਹਿਲਾਂ ਤਾਂ ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਕੀ ਨਾਮ ਹੈ ਤੁਹਾਡਾ?
ਸੀਤੋ।
ਕੀ ਸਮੱਸਿਆ ਹੈ ਤੁਹਾਡੀ, ਤੁਸੀਂ ਸਾਨੂੰ ਬੁਲਾਇਆ ਅੱਜ ਇੱਥੇ ਕਾਲਾਂਵਾਲੀ ਮੰਡੀ?
ਸਮੱਸਿਆ ਸਾਡੀ ਇਹ ਹੈਗੀ, ਅਸੀਂ ਜਿੱਥੇ ਥਾਂ ਤੇ ਬੈਠੇ ਹੈਗੇ, 40 ਸਾਲ ਹੋ ਗਏ ਸਾਨੂੰ ਬੈਠਿਆਂ ਨੂੰ। ਇੱਥੇ ਕੁਝ ਵੀ ਨਹੀਂ ਬਣਿਆ ਸੀ, ਦੁਕਾਨ ਕੋਠੀ ਕੁਝ ਵੀ ਨਹੀਂ ਸੀ, ਜੰਗਲ ਸੀ ਆ। ਕੋਈ ਬੰਦਾ ਜੀਆ ਜੂਣ ਲੰਘਦਾ ਨਹੀਂ ਸੀ, ਡਰਦਾ ਸੀ ਆ। ਜਦੋਂ ਜੀ ਅਸੀਂ ਇੱਥੇ ਆਪਦੀਆਂ ਝੌਂਪੜੀਆਂ ਬਣਾ ਕੇ ਬੈਠੇ ਹਾਂ, ਸਾਡੇ ਬਜ਼ੁਰਗ ਬੈਠੇ ਸੀ ਇੱਥੇ, ਸਾਡੀ ਜੀਆ ਜੂਣ ਅਸੀਂ ਜਿੰਨੇ ਵੀ ਹੈਗੇ ਹੁਣ ਦੁਖੀ ਹੋ ਰਹੇ, ਹੁਣ ਇਹਨਾਂ ਦੀਆਂ ਕੀਮਤਾਂ ਵੱਧ ਗਈਆਂ। ਤੇ ਹੁਣ ਸਾਨੂੰ ਕਹਿੰਦੇ ਤੁਸੀਂ ਉੱਠੋ, ਇੱਥੋਂ ਜਾਓ, ਤੁਹਾਡਾ ਆਸਰਾ ਕਿਤੇ ਹੋਰ ਥਾਂ ਭਾਲੋ। ਸਾਡੀ ਸਰਕਾਰ ਕੰਨੀ ਇੰਨੀ ਬੇਨਤੀ ਹੈਗੀ, ਤੁਸੀਂ ਸਾਨੂੰ ਜੋ ਚੱਕਣਾ ਚਾਹੁੰਦੇ ਹੋਗੇ ਜਾਂ ਹੋਰ ਥਾਂ ਸਾਨੂੰ ਬਿਠਾਉਣਾ ਚਾਹੁੰਦੇ, ਸਾਨੂੰ 100-100 ਗਜ ਦੇ ਪਲਾਟ ਦਿਓ, ਗਰੀਬਾਂ ਦੀ ਸਹਾਇਤਾ ਕਰੋ। ਇਹ ਸਾਡਾ ਹੈਗਾ ਤੁਹਾਡੇ ਕੰਨੀ ਪ੍ਰਚਾਰ। ਤੁਹਾਨੂੰ ਇਹੀ ਕਹਿੰਦੇ ਸਰਕਾਰ ਨੂੰ ਫੇਰ ਵੀ ਗਰੀਬਾਂ ਦੀ ਸੁਣਾਈ ਕਰੋ। ਅਸੀਂ ਵੀ ਜਨਤਾ ਹੈਗੀ, ਗਰੀਬ ਹੈਗੇ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਹੈਗਾ ਇੱਥੇ ਕਾਲਾਂਵਾਲੀ ਦੇ ਵਿੱਚ। ਜਿੰਨੇ ਆਉਂਦੇ ਹੈਗੇ ਨੇਤਾ ਮੰਤਰੀ ਜਿੰਨੇ ਵੀ, ਸਾਨੂੰ ਕਹਿ ਕੇ ਲੰਘ ਜਾਂਦੇ ਆ, ਤੁਹਾਨੂੰ ਥਾਵਾਂ ਦੇਵਾਂਗੇ, ਤੁਹਾਨੂੰ ਜਗ੍ਹਾ ਦਾਂਗੇ। ਕਿਸੇ ਨੇ ਵੀ ਅੱਜ ਤੱਕ ਮੰਨਤ ਪੂਰੀ ਨਹੀਂ ਕਰੀ। ਸਾਡੇ ਤੋਂ ਚੁਣਾਵ ਵੋਟਾਂ ਲੈ ਜਾਂਦੇ ਹੈਗੇ, ਹਰ ਚੀਜ਼ ਦਾ ਸਾਡੇ ਤੋਂ ਲਾਭ ਲੈ ਜਾਂਦੇ ਹੈਗੇ, ਫਿਰ ਸਾਨੂੰ ਕਹਿੰਦੇ ਤੁਸੀਂ ਇੱਥੋਂ ਉੱਠੋ। ਅਸੀਂ ਤਾਂ ਉੱਠਾਂਗੇ, ਸਾਨੂੰ 100-100 ਗਜ ਦੇ ਪਲਾਟ ਦੇਣਗੇ ਤੇ ਸਾਡੀ ਕੋਈ ਸੁਵਿਧਾ ਕਰਨਗੇ, ਉਸੇ ਪਾਸੇ ਅਸੀਂ ਹੋਵਾਂਗੇ, ਹੋਰ ਪਾਸੇ ਅਸੀਂ ਜਾਂਦੇ ਨਹੀਂ ਹੈਗੇ। ਫਿਰ ਵੀ ਤੁਹਾਨੂੰ ਕਹਿੰਦੇ ਗਰੀਬਾਂ ਨੂੰ ਸਾਨੂੰ ਪਲਾਟ ਦਿਓ।
ਮਾਤਾ, ਜਦੋਂ ਤੁਸੀਂ ਇੱਥੇ ਆ ਕੇ ਬੈਠੇ ਆ, ਇੱਥੇ ਬਿਲਕੁਲ ਜੰਗਲ ਸੀ ਕੋਈ?
ਜੰਗਲ ਸੀ ਆ, ਕੁਛ ਵੀ ਨਹੀਂ ਸੀ ਆ। ਇੱਥੋਂ ਲੋਕੀ ਡਰਦੇ ਸੀ, ਬੈਟਰੀਆਂ ਲੈ ਲੈ ਕੇ ਲੰਘਦੇ ਹੁੰਦੇ ਸੀ ਜਦੋਂ ਅਸੀਂ ਇੱਥੇ ਰਹਿੰਦੇ ਸੀ।
ਤੁਸੀਂ ਕਹਿੰਦੇ ਹੋ ਵੀ ਹੁਣ ਇੱਥੇ ਜਗ੍ਹਾ ਦੀ ਕੀਮਤ ਵੱਧ ਗਈ, ਮੰਡੀ ਬਣ ਗਈ, ਤਾਂ ਕਰਕੇ ਉਠਾ ਰਹੇ ਸੀ?
ਹਾਂ, ਹੁਣ ਕੀਮਤ ਵੱਧ ਗਈ ਹੈਗੀ ਤੇ ਹੁਣ ਸਾਨੂੰ ਕਹਿੰਦੇ ਸਾਡੇ ਕਰੋੜਾਂ ਦੇ ਪਲਾਟ ਹੋ ਗਏ, 30-30 ਲੱਖ ਦੇ ਪਲਾਟ ਹੋ ਗਏ, ਸਾਡੀਆਂ ਦੁਕਾਨਾਂ ਹੋ ਗਈਆਂ, ਸਾਡੀ ਪਾਰਕਿੰਗ ਦੀ ਥਾਂ ਆ ਗਈ। ਹੁਡਾ ਸਰਕਾਰ ਆ ਕੇ ਸਾਨੂੰ ਚੁਕਾਉਂਦੀ ਹੈਗੀ। ਹੁਣ ਅਸੀਂ ਕਿੱਥੇ ਜਾਈਏ? ਇਹ ਵਿਵਸਥਾ ਸਾਨੂੰ ਦੱਸ ਦਿਓ, ਅਸੀਂ ਉੱਥੇ ਹੀ ਵਗ ਜਾਂਗੇ।
ਤੁਹਾਡੀਆਂ ਵੋਟਾਂ ਬਣੀਆਂ ਜੀ? ਵੋਟਾਂ?
ਹਾਂ, ਬਣੀਆਂ ਜੀ, ਵੋਟਾਂ ਬਣੀਆਂ ਹੈਗੀਆਂ, ਰਾਸ਼ਨ ਕਾਰਡ ਬਣੇ ਹੈਗੇ, ਵੋਟਾਂ ਬਣੀਆਂ, ਆਧਾਰ ਕਾਰਡ ਬਣੇ, ਇੱਥੇ ਦੇ ਬਣੇ ਹੋਏ।
ਇਸ ਜਗ੍ਹਾ?
ਐਸੇ ਦੇ ਹੀ, ਇੱਥੇ ਦੇ ਹੀ, ਇੱਥੇ ਨਹੀਂ, ਮੀਟਰ ਨਹੀਂ ਹੈਗੇ ਆਪਾਂ, ਨਹੀਂ, ਮੀਟਰ ਨਹੀਂ ਲੱਗਿਆ।
ਕੋਈ ਮੀਟਰ ਵਗੈਰਾ ਲੱਗਿਆ ਤੁਹਾਡੇ ਠੀਕ ਹੈ ਜੀ। ਜਿਹੜੇ ਲੋਕ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾਈਆਂ ਜਾਂ ਜਿਹੜੇ ਵੋਟਾਂ ਵੇਲੇ ਤੁਹਾਡੇ ਕੋਲੇ ਆਉਂਦੇ ਆ, ਤੁਸੀਂ ਸਾਰੇ ਛੋਟੇ ਛੋਟੇ ਬੱਚੇ ਆ, ਤੁਸੀਂ ਉਹਨਾਂ ਕੋਲੇ ਫਰਿਆਦ ਲੈ ਕੇ ਗਏ ਵੀ ਅਸੀਂ ਨਿੱਕੇ ਨਿੱਕੇ ਬੱਚਿਆਂ ਨੂੰ ਗਰਮੀ ਦੇ ਮਹੀਨੇ ਕਿੱਥੇ ਲੈ ਕੇ ਜਾਈਏ?
ਗਏ ਸੀ ਅਸੀਂ, ਫਰਿਆਦ ਲਿੱਤੇ, ਉਹੀ ਇੱਕ ਗੱਲ ਕਹਿੰਦੇ ਆ ਕਿ ਸਾਡੀ ਸਰਕਾਰ ਬਣਨ ਦੋ, ਫਿਰ ਤੁਹਾਡੇ ਕੰਨੀ। ਜਦੋਂ ਉਹਨਾਂ ਦੀ ਸਰਕਾਰ ਬਣ
ਜਿਹੜੀ ਸਰਕਾਰ ਆ, ਤੁਸੀਂ ਉਹਨਾਂ ਕੋਲੇ ਜਾਓ ਨਾ, ਜਿਹੜੇ ਸਰਕਾਰ ਦੇ ਬੰਦੇ ਆ।
ਉਹਨਾਂ ਕੋਲ ਗਏ ਸੀ ਅਸੀਂ, ਤਿੰਨ ਚਾਰ ਵਾਰੀ ਗਏ। ਸਾਨੂੰ ਕੋਈ ਪਲਾਟ ਦੀ ਅਸੀਂ ਮੰਗ ਕੀਤੀ ਸੀ ਵੀ ਸਾਨੂੰ ਪਲਾਟ ਦਿਓ, ਕਹਿੰਦਾ ਸਾਡੀ ਪੱਕੀ ਸਰਕਾਰ ਨਹੀਂ ਬਣੀ ਹੈਗੀ, ਫਿਰ ਸਾਡੀ ਬਣ ਜੂਗੀ ਫਿਰ ਤੁਹਾਨੂੰ। ਅੱਜ ਤੱਕ ਤਾਂ ਸਾਡੀ ਸੁਣਾਈ ਹੋਈ ਨਹੀਂ ਹੈਗੀ, ਅੱਗੇ ਹੁਣ ਅਸੀਂ ਕੀ ਕਹਿ ਸਕਦੇ ਹੈਗੇ?
ਮਾਤਾ, ਮੰਨ ਲਓ ਤੁਹਾਨੂੰ ਸਰਕਾਰ ਪਲਾਟ ਨਹੀਂ ਦਿੰਦੀ, ਤੁਹਾਡੀਆਂ ਝੁੱਗੀਆਂ ਚੁਕਾਉਣ ਵਾਸਤੇ ਤੁਹਾਡੇ ਨਾਲ ਧੱਕਾ ਹੁੰਦਾ, ਫਿਰ ਤੁਸੀਂ ਕੀ ਕਰੋਗੇ?
ਕੀ ਕਰਾਂਗੇ? ਇੱਥੇ ਹੀ ਮਰਾਂਗੇ ਤੇ ਮਰਾਵਾਂਗੇ, ਹੋਰ ਕੀ ਕਰਨਾ, ਮਰਨਾ ਹੀ ਹੈਗਾ ਅਸੀਂ।
ਜਗ੍ਹਾ ਦੇ ਦਿਓ ਸਾਨੂੰ, ਨਹੀਂ ਜਗ੍ਹਾ ਦੇਣੀ ਤੇ ਬਈ ਮਾਰਦੇ ਬੈਠੇ ਹੈਗੇ। ਇਹੀ ਕਰਨਾ, ਅਸੀਂ ਤਾਂ ਬਰਾਬਰ ਲੜਨ ਨੂੰ ਤਿਆਰ ਹੈਗੇ।
ਮਤਲਬ ਜੇ ਤੁਹਾਡੇ ਨਾਲ ਧੱਕਾ ਕਰਨਗੇ ਫਿਰ ਤੁਸੀਂ ਇੱਥੇ ਹੀ ਮਰ ਜਾਓਗੇ?
ਹਾਂ, ਇੱਥੇ ਮਰ ਜਾਵਾਂਗੇ, ਇੱਥੇ ਮਰਨਾ ਹੈਗਾ, ਮਰਨਾ ਤਾਂ ਉਹ ਵੀ ਕਿੱਥੇ ਕਿੱਥੇ ਘੁੰਮ ਕੇ ਤਾਂ ਅਸੀਂ ਊਂ ਹੀ ਮਰ ਜਾਵਾਂਗੇ ਉਹਨਾਂ ਦੇ ਹੱਥੋਂ। ਇਹੀ ਹੈਗੇ, ਥਾਂ ਮਿਲ ਜਾਵੇ ਸਾਨੂੰ ਫਿਰ ਅਸੀਂ
ਦਿਨ ਤਾਂ ਹੋ ਗਏ, ਗੋਡੇ ਟੁੱਟ ਗਏ, ਭੁੱਖੇ ਮਰ ਗਏ, ਤਿਹਾਏ ਮਰ ਗਏ, ਕੋਈ ਸੁਣਦਾ ਹੀ ਨਹੀਂ ਹੈਗਾ, ਕੋਈ ਨਾ ਪ੍ਰਧਾਨ, ਨਾ ਕੋਈ ਮੰਤਰੀ, ਨਾ ਕੋਈ ਹੋਰ, ਨਾ ਬਾਣੀਏ, ਕਿਹਦੇ ਕੋਲੇ ਜਾਈਏ ਅਸੀਂ?
ਵੋਟਾਂ ਲਾ ਲੈਂਦੇ ਹੈਗੇ, ਥਾਂ ਦੇ ਦੇਵਾਂਗੇ, ਬਿਜਲੀ ਲਾ ਦੇਵਾਂਗੇ, ਟੂਟੀਆਂ ਲਾ, ਕੁਛ ਵੀ ਨਹੀਂ ਸੁਣਾਈ ਕਰਦੇ।
ਜੇ ਜਿਵੇਂ ਹੁਣ ਪੰਚਾਇਤੀ ਜਗ੍ਹਾ ਹੁੰਦੀ ਹੈ ਜੀ, ਇੱਕ ਮਿੰਟ, ਮੰਨ ਲਓ ਤੁਹਾਨੂੰ ਉੱਥੇ ਪਲਾਟ ਦੇ ਦੇਣ, ਜਿੰਨੇ ਕੁ ਚਲੋ ਤੁਸੀਂ ਇੱਥੇ ਝੁੱਗੀਆਂ ਪਾਈਆਂ, ਇੰਨਾ ਇੰਨਾ ਥਾਂ ਦੇ ਦੇਣ ਤੁਹਾਨੂੰ, ਜਿੰਨਾ ਕੁ ਤੁਸੀਂ ਰਹਿ ਸਕਦੇ ਹੋ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ, ਫਿਰ ਚਲੇ
ਨਾ, ਕੋਈ ਦਿੱਕਤ ਨਹੀਂ ਹੈਗੀ, ਫਿਰ ਰਹਿਣ ਨੂੰ ਜਗ੍ਹਾ ਮਿਲ ਗਈ, ਫਿਰ ਕਾਹਨੂੰ ਦਿੱਕਤ ਹੈਗੀ?
ਫਿਰ ਤਾਂ ਅਸੀਂ ਮੰਡੀ ਨੂੰ ਧੰਨਵਾਦ ਕਰਾਂਗੇ ਤੇ ਸਾਨੂੰ ਦਵਾਉਣ ਵਾਲਿਆਂ ਦਾ ਵੀ ਧੰਨਵਾਦ ਕਰਾਂਗੇ, ਉਹਨਾਂ ਦਾ ਵੀ ਸ਼ੁਕਰੀਆ ਕਰੇ ਰੱਬ ਮਾਲਕ ਪਰਮਾਤਮਾ।
ਸਾਡੇ ਉੱਥੇ ਵਧੀਆ ਰਹਿਵਣਗੇ, ਵਧੀਆ ਖਵਾਉਣਗੇ। ਹੁਣ 10 ਦਿਨ ਚਾਹ ਨਹੀਂ, ਰੋਟੀ ਨਹੀਂ, ਪਾਣੀ ਨਹੀਂ, ਜਵਾਕ ਜੱਲੇ ਸਾਰੇ ਮਰੀ ਜਾਂਦੇ ਹੈਗੇ।
ਜਿਹੜੇ
ਅਸੀਂ ਤਾਂ ਬਿਮਾਰ ਵੀ ਹੋ ਗਏ ਫਿਰਦੇ ਫਿਰਦੇ।
ਲੋਕ ਗਰੀਬਾਂ ਦੀ ਆਵਾਜ਼ ਚੱਕਦੇ ਆ ਜੀ, ਜਿਹੜੇ ਲੋਕ ਤੁਹਾਡੇ ਵਰਗੇ ਲੋਕਾਂ ਦੀ ਆਵਾਜ਼ ਚੱਕਦੇ ਆ, ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ, ਕੀ
ਇਹ ਬੇਨਤੀ ਹੈ ਸਾਡੀ, ਸਾਡੀ ਮਦਦ ਕਰੋ ਜੀ। ਅਸੀਂ ਵੀ, ਤੁਸੀਂ ਸਾਡੇ ਅੱਗੇ ਹੋ ਗਏ, ਅਸੀਂ ਤੁਹਾਡੇ ਮਗਰ। ਗਰੀਬ ਆਦਮੀ ਆ, ਕੁਛ ਜਾਣਦੇ ਨਹੀਂ, ਬੁੱਝਦੇ ਨਹੀਂ, ਸਾਨੂੰ ਕੋਈ ਪਤਾ ਨਹੀਂ ਹੈਗਾ ਵੀ ਅਨਪੜ੍ਹ ਲੋਕ ਆਂਗੇ, ਤੁਹਾਡਾ ਭਲਾ ਹੋਵੇ, ਸਾਡੀ ਮਦਦ ਕਰੋ।
ਖਰਾਬ ਹੈਗੀਆਂ, ਬੱਚੇ ਪੜ੍ਹਦੇ ਨੇ ਛੋਟੇ।
ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਕਰਿਆ।
ਬਹੁਤ ਜ਼ਿਆਦਾ ਕਰੀ ਜਾਂਦੇ ਹੈਗੇ।
ਕਹਿੰਦੇ ਆ?
ਕਹਿੰਦੇ ਬਈ ਇੱਥੇ ਚੱਕੋ, ਜੀਸੀਬੀਆਂ ਲੈ ਆਏ, 5 ਮਿੰਟਾਂ ਦਾ ਟਾਈਮ ਦਿੱਤਾ ਸੀ, ਅਸੀਂ ਹੁਣ ਕਿੱਥੇ ਜਾਈਏ?
ਅੱਜ ਦਿੱਤਾ ਹੈਗਾ?
ਸਾਨੂੰ ਹੋ ਗਏ ਐ, ਅਗਲੇ ਕਿਆ ਵਾਰ ਥੀ ਆ, ਸੋਮਵਾਰ ਸੀ, ਕਹਿੰਦਾ ਸੋਮਵਾਰ ਦਾ ਟਾਈਮ ਦਿੱਤਾ, ਹੁਣ ਸੋਮਵਾਰ ਦਾ ਅਸੀਂ ਕਿੱਥੇ ਜਾਈਏ? ਜਿਹੜੇ ਹੁੱਡਾ ਵਾਲਿਆਂ ਨੇ ਦਿੱਤੇ ਸੀ, ਪੁਲਿਸ ਵਾਲਿਆਂ ਨੇ ਦਿੱਤੇ ਸੀ, ਵੈਸੇ ਇਹਨਾਂ ਨੇ ਦਿੱਤੇ ਸੀ।
ਹੁੱਡਾ ਸਰਕਾਰ ਵਾਲਿਆਂ ਨੇ।
ਹੁੱਡਾ ਸਰਕਾਰ ਵਾਲਿਆਂ ਨੇ ਦਿੱਤੇ ਸੀ ਸਾਨੂੰ ਟਾਈਮ।
ਸੋ ਸਾਥੀਓ, ਇਹ ਹੁੱਡਾ ਦੀ ਗੱਲ ਕਰ ਰਿਹਾ, ਇਹ ਹੁੱਡਾ ਸਰਕਾਰ ਕਹਿ ਰਿਹਾ, ਚਲੋ ਇਹਨਾਂ ਨੂੰ ਨਹੀਂ ਪਤਾ। ਸੋ ਇੱਥੇ ਜਨਤਾ ਅਧਿਕਾਰ ਮੋਰਚਾ ਤੋਂ ਸਾਡੇ ਸਤਿਕਾਰਯੋਗ ਸਮਾਜ ਸੇਵੀ ਜੋ ਦੱਬੇ ਕੁਚਲੇ ਲੋਕਾਂ ਲਈ ਹਮੇਸ਼ਾ ਅੱਗੇ ਆਉਂਦੇ ਰਹਿੰਦੇ ਨੇ, ਉਹ ਵੀ ਇੱਥੇ ਪਹੁੰਚਣ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਇੱਧਰ ਸਾਡੇ ਕੋਲੇ ਆ ਜਾਓ ਤੁਸੀਂ।
ਜਿਹੜੇ।
ਬਾਪੂ ਜੀ, ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ? ਪਿੱਛੇ ਜੇ ਇੱਕ KGTV Haryana ਤੇ ਆਪਣੇ ਕਸ਼ਮੀਰ ਸਿੰਘ ਜੀ ਨੇ ਵੀ ਕੀਤਾ, ਰਾਣੀਆਂ ਦੇ ਕੁਝ ਹਲਕਿਆਂ ਦੇ ਵਿੱਚ ਜਿਵੇਂ ਮੰਨ ਕੇ ਚਲੋ ਇਸ ਤਰ੍ਹਾਂ ਠਾਇਆ ਜਾ ਰਿਹਾ, ਇਹ ਕੀ ਕਾਰਨ ਮੰਨਦੇ ਹੋ ਵੀ ਥਾਂ ਥਾਂ ਤੇ ਧੱਕਾ ਹੋ ਰਿਹਾ ਇਹਨਾਂ ਗਰੀਬਾਂ ਲੋਕਾਂ ਦੇ ਨਾਲ?
ਸਭ ਤੋਂ ਪਹਿਲਾਂ ਤੁਹਾਡੇ ਦਰਸ਼ਕਾਂ ਦਾ ਔਰ ਤੁਹਾਡੇ ਚੈਨਲ ਦਾ, ਸਮਾਜਿਕ ਮੁੱਦੇ ਦਾ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਸ ਦੱਬੇ ਕੁਚਲੇ ਅਤੇ ਗਰੀਬਾਂ ਤੇ ਹੋ ਰਹੇ ਜ਼ੁਲਮ ਦੀ ਆਵਾਜ਼ ਨੂੰ ਪ੍ਰਸ਼ਾਸਨ ਤਾਈਂ ਪਹੁੰਚਾਉਂਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਕਿ ਜੀ ਇਹ ਇਸ ਦੇਸ਼ ਦੀ ਵਿਵਸਥਾ ਹੈ ਕਿ ਜੋ ਗੁਰੂ ਰਹਿਬਰਾਂ ਦਾ ਮਾਰਗ ਹੈ, ਉਹ ਤਾਂ ਇਹ ਕਹਿੰਦਾ ਵੀ ਮਾਨਵਤਾ ਦੀ ਗੱਲ ਹੋਣੀ ਚਾਹੀਦੀ ਹੈ, ਇਨਸਾਨੀਅਤ ਦੀ ਗੱਲ ਹੋਣੀ ਚਾਹੀਦੀ ਆ। ਲੇਕਿਨ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਜਾਨਵਰਾਂ ਨੂੰ ਪਾਣੀ ਪਾਉਂਦੇ ਆ, ਪਸ਼ੂਆਂ ਨੂੰ ਨੀਰਾ ਚਾਰਾ ਪਾਉਂਦੇ ਆ। ਦੇਖਦੇ ਆ ਲੋਕਾਂ ਨੂੰ ਇਹ ਸਾਬਤ ਕਰਦੇ ਆ ਕਿ ਅਸੀਂ ਧਰਮਾਤਮਾ ਹੈ, ਅਸੀਂ ਪੁੰਨ ਦਾਨ ਕਰਦੇ ਆ। ਤੇ ਦੂਜੇ ਪਾਸੇ ਆ ਤੁਹਾਡੇ ਸਾਹਮਣੇ ਖੜੀ ਇਹ ਇਨਸਾਨੀਅਤ ਹੈ। ਐਸ ਤਪਦੀ ਲੋ ਦੇ ਵਿੱਚ ਇਹਨਾਂ ਦੇ ਇਹ ਝੁੱਗੀਆਂ ਦੇ ਵਿੱਚ ਕੋਈ ਪੱਖਾ ਨਹੀਂ ਹੈ, ਕੋਈ ਪਾਣੀ ਦੀ ਵਿਵਸਥਾ ਨਹੀਂ ਹੈ। ਔਰ ਇਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਪਿਛਲੇ 40 ਸਾਲ ਤੋਂ, ਸਾਡੇ ਪਿਓ ਦਾਦੇ ਜਿਹੜੇ ਆ ਇੱਥੇ ਇਹ ਝੁੱਗੀਆਂ ਪਾ ਕੇ ਬੈਠੇ। ਉਹਨਾਂ ਟਾਈਮਾਂ ਦੇ ਵਿੱਚ ਇਸ ਏਰੀਏ ਦੇ ਵਿੱਚ ਕੋਈ ਵੀ ਮਕਾਨ ਨਹੀਂ ਸੀਗਾ, ਇੱਥੇ ਜੰਗਲ ਹੋਇਆ ਕਰਦਾ ਸੀਗਾ, ਇੱਥੋਂ ਦੀ ਕੋਈ ਡਰਦਾ ਆਦਮੀ ਲੰਘਿਆ ਨਹੀਂ ਕਰਦਾ ਸੀਗਾ। ਇਹੋ ਜੀ ਵਿਵਸਥਾ ਦੇ ਵਿੱਚ ਅਸੀਂ ਇੱਥੇ ਝੁੱਗੀਆਂ ਪਾ ਕੇ ਬੈਠੇ ਹਾਂ। ਤੇ ਮੈਂ ਲਾਹਨਤ ਪਾਉਣਾ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਅੱਜ ਤਾਈਂ ਇਹਨਾਂ ਦੀਆਂ ਵੋਟਾਂ ਲੈਂਦੇ ਰਹੇ, ਇਹਨਾਂ ਤੋਂ ਰਾਜਨੀਤਿਕ ਲਾਭ ਲੈਂਦੇ ਰਹੇ, ਤੇ ਉਹਨਾਂ ਨਿਕੰਮੀ ਖੋਪੜੀ ਦੇ ਲੋਕਾਂ ਨੇ ਇਹ ਨਹੀਂ ਸੋਚਿਆ ਕਿ ਜਦੋਂ ਸਰਕਾਰ ਸਕੀਮਾਂ ਦਿੰਦੀ ਹੈ, ਗਰੀਬਾਂ ਨੂੰ 100-100 ਗਜ ਦੇ ਪਲਾਟ ਦਿੰਦੀ ਆ, ਗਰੀਬਾਂ ਵਾਸਤੇ ਮਕਾਨ ਬਣਾਉਣ ਵਾਸਤੇ ਗਰੰਟਾਂ ਦਿੰਦੀ ਹੈ, ਤੇ ਇਹਨਾਂ ਦੀਆਂ ਵੋਟਾਂ ਨਹੀਂ ਸੀਗੀਆਂ? ਇਹਨਾਂ ਵਾਸਤੇ ਗਰੰਟਾਂ ਜਾਂ ਇਹਨਾਂ ਵਾਸਤੇ ਮਕਾਨ 100-100 ਗਜ ਦੀ ਜਗ੍ਹਾ ਇਹਨਾਂ ਨੂੰ ਕਿਉਂ ਨਹੀਂ ਦਿੱਤੀ ਗਈ 40 ਸਾਲਾਂ 'ਚ? ਇਹ ਉਹਨਾਂ ਦਾ ਨਿਕੰਮਾਪਣ ਹੈ। ਔਰ ਮੈਂ ਇਹ ਅੱਜ ਐਲਾਨ ਕਰਦਾ ਹਾਂ ਸਾਡੇ ਜਨਤਾ ਅਧਿਕਾਰ ਮੋਰਚੇ ਦੇ ਵੱਲੋਂ, ਮੇਰੇ ਨਾਲ ਮੇਰੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਆ, ਔਰ ਮੈਂ ਇਹ ਜਿਹੜਾ ਐਲਾਨ ਕਰਦਾ ਹਾਂ ਕਿ ਇਸ ਮੰਡੀ ਦੇ ਵਿੱਚ ਜਿਹੜੇ ਧਨਾਢ ਲੋਕਾਂ ਨੇ ਕਮੇਟੀ ਦੀ ਕਰੋੜਾਂ ਕਰੋੜਾਂ ਰੁਪਈਆਂ ਦੀ ਜਾਇਦਾਦ ਉੱਥੇ ਮਕਾਨ ਬਣਾ ਕੇ ਬੈਠੇ ਹੋਏ ਆ, ਮੈਂ ਉਸ ਦੀ ਸਾਰੀ ਜਿਹੜੀ ਆ ਰਿਪੋਰਟ ਲੈਣ ਲੱਗ ਰਿਹਾ। ਮੈਂ ਡਿਊਟੀ ਲਾ ਰੱਖੀ ਆ ਮੇਰੇ ਬੰਦਿਆਂ ਦੀ ਵੀ ਕਿੰਨੇ ਲੋਕਾਂ ਨੇ ਇੱਥੇ ਮੰਡੀ ਦੀ ਕਮੇਟੀ ਦੀ ਜਗ੍ਹਾ ਤੇ ਕਿੰਨੇ ਲੋਕਾਂ ਦਾ ਕਬਜ਼ਾ ਹੈ ਔਰ ਕਿੰਨੀ ਜਗ੍ਹਾ ਤੇ ਕਬਜ਼ਾ ਹੈ। ਜੇ ਤਾਂ ਬਈ ਉਹ ਕਬਜ਼ੇ ਛੱਡ ਦੇਣਗੇ ਤਾਂ ਇਹ ਵੀ ਛੱਡ ਦੇਣਗੇ, ਨਹੀਂ ਤਾਂ ਇਹ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ, ਸ਼ਾਸਨ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਕਿ ਜਿਹੜੇ ਲੋਕ ਵੋਟਾਂ ਦੇ ਕੇ ਸਰਕਾਰ ਚੁਣਦੇ ਆ, ਉਹਨਾਂ ਨੂੰ 100-100 ਗਜ ਦੇ ਪਲਾਟ ਦੇਣਾ ਸਰਕਾਰ ਦੀ ਸਕੀਮ ਹੈ, ਉਹਨਾਂ ਵਾਸਤੇ ਗ੍ਰਾਂਟਾਂ ਦੇ ਕੇ ਮਕਾਨ ਬਣਾਉਣਾ ਇਹ ਸਰਕਾਰ ਦੀ ਸਕੀਮ ਹੈ। ਇਹਨਾਂ ਨੂੰ ਕਿਉਂ ਨਹੀਂ ਮਿਲਿਆਗਾ 40 ਸਾਲਾਂ 'ਚ? ਇਹਨਾਂ ਲੋਕਾਂ ਨੂੰ 40 ਸਾਲਾਂ ਦੇ ਵਿੱਚ ਅੱਜ ਤਾਈਂ ਕੋਈ ਪਲਾਟ ਨਹੀਂ ਮਿਲਿਆ, ਇਹਨਾਂ ਨੂੰ ਕੋਈ ਗ੍ਰਾਂਟ ਨਹੀਂ ਮਿਲੀ। ਇਹਨਾਂ ਤੋਂ ਵੋਟ ਲੈ ਜਾਂਦੇ ਆ ਔਰ ਵੋਟ ਲੈਣ ਤੋਂ ਬਾਅਦ 'ਚ ਅੱਜ ਇਹਨਾਂ ਨੂੰ ਕਹਿੰਦੇ ਆ ਤੁਸੀਂ ਇੱਥੋਂ ਝੁੱਗੀਆਂ ਚੱਕ ਲਓ। ਕਿਉਂ ਚੱਕ ਲਓ? ਕਿਉਂਕਿ ਜਦੋਂ ਇਹ ਬੈਠੇ ਸੀ ਉਦੋਂ ਇੱਥੇ ਆਬਾਦੀ ਨਹੀਂ ਸੀਗੀ, ਉਦੋਂ ਇੱਥੇ ਜੰਗਲ ਹੋਇਆ ਕਰਦਾ ਸੀਗਾ। ਲੇਕਿਨ ਅੱਜ ਕਮੇਟੀ ਵਾਲਿਆਂ ਨੇ ਇੱਥੇ ਦੁਕਾਨਾਂ ਕੱਟਤੀਆਂ, ਇੱਥੇ ਪਲਾਟ ਕੱਟਤੇ, ਤਾਂ ਮੈਂ ਉਸ ਕਮੇਟੀ ਦੇ ਜ਼ਿੰਮੇਵਾਰਾਂ ਨੂੰ ਵੀ ਕਹਿਣਾ ਚਾਹੂੰਗਾ ਵੀ ਜਦੋਂ ਤੁਹਾਨੂੰ ਇਹ ਪਤਾ ਸੀਗਾ ਵੀ ਇਹ ਝੁੱਗੀਆਂ ਵਾਲੇ ਲੋਕ ਪਿਛਲੇ 40 ਸਾਲ ਤੋਂ ਇੱਥੇ ਬੈਠੇ ਆ, ਤਾਂ ਇਹਨਾਂ ਦਾ ਵੀ ਤਾਂ ਇੰਤਜ਼ਾਮ ਕਰਨਾ ਚਾਹੀਦਾ ਸੀਗਾ। ਇਹਨਾਂ ਨੂੰ ਵੀ ਤਾਂ ਕਿਤੇ ਨਾ ਕਿਤੇ 100-100 ਗਜ ਦੇ ਪਲਾਟ ਮਿਲਣੇ ਚਾਹੀਦੇ ਸੀਗੇ। ਅੱਜ ਇਹਨਾਂ ਨੂੰ ਕਹਿੰਦੇ ਆ ਝੁੱਗੀਆਂ ਚੱਕੋ। ਇਹਦਾ ਮਤਲਬ ਕੀ ਹੈ ਕਿ ਇਹ ਮਾਨਵਤਾ ਦੇ ਉੱਤੇ ਜ਼ੁਲਮ ਹੈ, ਇਨਸਾਨੀਅਤ ਦੇ ਉੱਤੇ ਜ਼ੁਲਮ ਹੈ।
ਕੀੜੇ ਮਕੌੜੇ ਸਮਝਦੇ।
ਇਹਨਾਂ ਨੂੰ ਸਮਝਿਆ ਕੀੜੇ ਮਕੌੜੇ, ਪਰ ਅੱਜ ਇਸ ਦੇਸ਼ ਦੇ ਵਿੱਚ ਉਹ ਕੀੜੇ ਮਕੌੜੇ ਜਿਹੜੇ ਸਮਝਦੇ ਆ ਨਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਬਈ ਅਸੀਂ ਕੀੜੇ ਮਕੌੜੇ ਸਾਡੇ ਪਿਓ ਦਾਦੇ ਬਥੇਰਾ ਚਿਰ ਰਹੇ ਆ, ਲੇਕਿਨ ਅੱਜ ਅਸੀਂ ਇਨਸਾਨੀਅਤ ਦੀ ਜ਼ਿੰਦਗੀ ਜੀਣਾ ਵੀ ਸਾਨੂੰ ਦੇਸ਼ ਦੇ ਕਾਨੂੰਨ ਨੇ ਸਿਖਾਇਆ। ਉਹਨੇ ਸਾਨੂੰ ਦੱਸਿਆ ਵੀ ਇਨਸਾਨੀਅਤ ਦੀ ਜ਼ਿੰਦਗੀ ਵੀ ਜੀਆ ਜਾਂਦਾ ਹੈਗਾ। ਔਰ ਮੈਂ ਤੁਹਾਡੇ ਇਸ ਜਿਹੜਾ ਹੈਗਾ ਚੈਨਲ ਤੋਂ ਇਹ ਮੈਂ ਬੇਨਤੀ ਕਰਾਂਗਾ, ਮੇਰੇ ਜਿੰਨੇ ਵੀ ਸਮਾਜ ਦੇ ਸੰਗਠਨ ਹੈ, ਜਿੰਨੇ SC BC ਦੇ ਸੰਗਠਨ ਹੈ, ਜਿੰਨੇ ਸਮਾਜਿਕ ਸੰਗਠਨ ਹੈ, ਜਿਹੜੇ ਸੰਗਠਨ ਇਹ ਕਹਿੰਦੇ ਕਿ ਅਸੀਂ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹਾਂ, ਅਸੀਂ ਉਹਨਾਂ ਦੇ ਜਾ ਕੇ ਦੁੱਖ ਦਰਦ ਦੇ ਵਿੱਚ ਜਾ ਕੇ ਖੜਦੇ ਹਾਂ, ਮੈਂ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜੇ ਗਰੀਬ ਲੋਕ ਆ, ਇਸ ਤਪਦੀ ਧੁੱਪ ਦੇ ਅੰਦਰ ਇਹਨਾਂ ਨੂੰ ਪ੍ਰਸ਼ਾਸਨ ਨੇ ਆ ਕੇ ਤੇ ਇਹਨਾਂ ਤੇ ਧਮਕੀਆਂ ਮਾਰੀਆਂ ਕਿ ਫਟਾਫਟ ਜੁੱਲੀਆਂ ਚੱਕੋ, ਤਾਂ ਇਹਨਾਂ ਨੂੰ ਮੈਂ ਕਹਿਣਾ ਹੈ ਕਿ ਵੀ ਭਾਈ ਇਹਨਾਂ ਦੀ ਆ ਕੇ ਇਨਸਾਨੀਅਤ ਦੇ ਨਾਤੇ ਇਹਨਾਂ ਦੀ ਆਪਾਂ ਨੇ ਮਦਦ ਕਰਨੀ ਆ। ਔਰ ਜਿੰਨਾ ਚਿਰ ਇਹਨਾਂ ਨੂੰ ਪਲਾਟ ਜਾਂ ਜਗ੍ਹਾ ਨਹੀਂ ਦਿੱਤੀ ਜਾਊਗੀ, ਅਸੀਂ ਇਹਨਾਂ ਨੂੰ ਚਾਹੇ ਸਾਨੂੰ ਕਿੱਡਾ ਹੀ ਵੱਡਾ ਅੰਦੋਲਨ ਕਰਨਾ ਪਵੇ, ਸਾਨੂੰ ਚਾਹੇ ਸਿੱਖ ਜਥੇਬੰਦੀਆਂ ਬੁਲਾਉਣੀਆਂ ਪੈਣ, ਚਾਹੇ ਸਾਡੇ ਸਮਾਜਿਕ ਸੰਗਠਨਾਂ ਨੂੰ ਬੁਲਾਉਣਾ ਪਵੇ, ਲੇਕਿਨ ਜਿੰਨਾ ਚਿਰ ਇਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਜਾਊਗੀ, ਅਸੀਂ ਇਹਨਾਂ ਦੀਆਂ ਝੁੱਗੀਆਂ ਨਹੀਂ ਚੱਕਣ ਦਿਆਂਗੇ। ਔਰ ਇਹ ਅਸੀਂ SDM ਨੂੰ ਲਿਖਤ ਰੂਪ ਦੇ ਵਿੱਚ ਦੇਵਾਂਗੇ, SDM ਮਹੋਦਿਆ ਨੂੰ, ਕਿ ਵੀ ਇਹਨਾਂ ਨੂੰ ਪਹਿਲਾਂ ਪਲਾਟ ਦਿੱਤੇ ਜਾਣ, ਉਸ ਤੋਂ ਬਾਅਦ ਇਹਨਾਂ ਦੀਆਂ ਝੁੱਗੀਆਂ ਚੁਕਾਈਆਂ ਜਾਣ। ਇਹਨਾਂ ਕੋਲੇ ਕੋਈ ਸਰਕਾਰ ਦਾ, ਕੋਰਟ ਦਾ ਕੋਈ ਆਰਡਰ ਨਹੀਂ ਹੈ ਝੁੱਗੀਆਂ ਚੱਕਣ ਦਾ। ਸਰਸੇ ਦੇ ਵਿੱਚ ਥੇੜ ਮਹੱਲੇ 'ਚ ਕੋਰਟ ਦਾ, ਹਾਈ ਕੋਰਟ ਦਾ ਆਦੇਸ਼ ਸੀਗਾ ਵੀ ਇਹਨਾਂ ਨੂੰ ਉਠਾਇਆ ਜਾਵੇ, ਲੇਕਿਨ ਉਹਨਾਂ ਲੋਕਾਂ ਨੇ ਜਦੋਂ ਆਪਣੀ ਏਕਤਾ ਦਿਖਾਈ ਤਾਂ ਉਹਨਾਂ ਨੂੰ ਪਹਿਲਾਂ ਜਗ੍ਹਾ ਦੇ ਕੇ ਤੇ ਫੇਰ ਉੱਥੋਂ ਉਠਾਇਆ ਗਿਆ। ਇਹ 40 ਸਾਲ ਦੇ ਬੈਠੇ ਆ, ਇਹਨਾਂ ਨੂੰ ਕਿਉਂ ਉਠਾਇਆ ਜਾ ਰਿਹਾ?
ਕਿੱਥੇ ਜਾਣਗੇ ਜੀ?
ਤੇ ਦੂਜੇ ਪਾਸੇ ਮੇਰੀ ਮੇਨ ਬੇਨਤੀ ਹੈ ਕਿ ਜਿਹੜੇ ਲੋਕ ਜਿਹੜੇ ਸਿੱਖ ਵਿਚਾਰਧਾਰਾ ਨੂੰ ਮੰਨਣ ਵਾਲੇ ਆ, ਜਿਹੜੇ ਲੋਕ ਕਹਿੰਦੇ ਆ ਅਸੀਂ ਗੁਰੂ ਗੋਬਿੰਦ ਸਿੰਘ ਦੇ ਮਾਰਗ ਨੂੰ ਮੰਨਦੇ ਆ, ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਜਿਹੜੇ ਲੋਕ ਤੜਕੇ ਆਥਣੇ ਗੁਰੂ ਘਰਾਂ 'ਚ ਅਰਦਾਸਾਂ ਕਰਦੇ ਆ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਨੂੰ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਮੇਰੀ ਉਹਨਾਂ ਦੇ ਅੱਗੇ ਅਪੀਲ ਹੈ ਕਿ ਗੁਰੂ ਮਾਰਗ ਨੂੰ ਮੰਨਣ ਵਾਲੇ ਲੋਕੋ, ਇਹ ਨਿਓਟੇ ਹੈ, ਇਹ ਨਿਹੱਥੇ ਹੈ, ਇਹ ਨਿਮਾਣੇ ਹੈ। ਅਗਰ ਤੁਸੀਂ ਗੁਰੂ ਦੀ ਗੱਲ ਨੂੰ ਮੰਨਦੇ ਹੋ ਤਾਂ ਤੁਸੀਂ ਵੀ ਆ ਕੇ ਇਹਨਾਂ ਦੇ ਨਾਲ ਖੜੋ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੋ ਔਰ ਬਣੋ ਆ ਕੇ ਨਿਓਟਿਆਂ ਦੀ ਓਟ। ਤੇ ਜੇ ਇਹਨਾਂ ਨਿਓਟਿਆਂ ਦੀ ਓਟ ਤੁਸੀਂ ਲੋਕ ਆ ਕੇ ਨਹੀਂ ਖੜਦੇ, ਤਾਂ ਇਹਦਾ ਮਤਲਬ ਹੈ ਤੁਸੀਂ ਗੁਰੂਆਂ ਦੇ ਨਾਂ ਨੂੰ ਬਦਨਾਮ ਕਰਦੇ ਹਾਂ, ਗੁਰੂਆਂ ਦੇ ਨਾਂ ਤੇ ਆਪਣੀਆਂ ਰੋਟੀਆਂ ਸੇਕਦੇ ਆ, ਗੁਰੂਆਂ ਦੇ ਮਾਰਗ ਦੇ ਨਾਂ ਤੇ ਆਪਣਾ ਜਿਹੜਾ ਹੈਗਾ ਰਾਜਨੀਤਿਕ ਲਾਭ ਉਠਾਉਣੇ ਆ। ਇਸ ਵਾਸਤੇ ਮੇਰੀ ਬੇਨਤੀ ਹੈ ਕਿ ਅਗਰ ਗੁਰੂਆਂ ਦੇ ਮਾਰਗ ਨੂੰ ਮੰਨਦੇ ਹੋ ਤਾਂ ਅੱਜ ਇਹਨਾਂ ਨਿਓਟਿਆਂ ਨੂੰ ਤੁਹਾਡੀ ਓਟ ਦੀ ਜ਼ਰੂਰਤ ਹੈ। ਜਦੋਂ ਅਸੀਂ ਕਹਿੰਦੇ ਹਾਂ ਨਿਓਟਿਆਂ ਦੀ ਓਟ, ਇਹ ਨਿਮਾਣੇ ਐ, ਇਹਨਾਂ ਦੇ ਆ ਕੇ ਬਰਾਬਰ ਖੜੋ, ਤਾਂ ਅਸੀਂ ਮੰਨਾਂਗੇ ਕਿ ਤੁਸੀਂ ਵਾਕਿਆ ਹੀ ਗੁਰੂ ਦੇ ਸਿੱਖ ਹੈ। ਸਾਨੂੰ ਪਤਾ ਲੱਗਿਆ ਹੈ, ਅਸੀਂ ਇਹਨਾਂ ਦੇ ਨਾਲ ਆ ਕੇ ਖੜੇ ਆ ਔਰ ਖੜਾਂਗੇ। ਇਸ ਲਈ ਮੇਰੀ ਸਾਰੇ ਸਮਾਜਿਕ ਸੰਗਠਨਾਂ ਨੂੰ ਬੇਨਤੀ ਹੈ ਵੀ ਇਹਨਾਂ ਦਾ ਭਾਈ ਜੇ ਜਿਹੜੇ ਝੁੱਗੀ ਝੌਂਪੜੀ ਵਾਲੇ ਲੋਕ ਹੈ, ਪਿਛਲੇ 40-40 ਸਾਲ ਤੋਂ ਬੈਠੇ ਆ ਇੱਥੇ, ਇਹਨਾਂ ਦਾ ਕਾਰਡ ਬਣਿਆ, ਇਹਨਾਂ ਦਾ ਵੋਟ ਬਣਿਆ, ਇਹਨਾਂ ਦਾ ਐਡਰੈਸ ਇੱਥੋਂ ਦਾ ਹੈਗਾ, ਇਹ 40 ਸਾਲ ਤੋਂ ਇੱਥੇ ਬੈਠੇ ਆ। ਇਸ ਵਾਸਤੇ ਤੇ ਅਸੀਂ ਬਾਈ ਜੇ ਤਾਂ ਇਹ ਉੱਜੜਨਗੇ ਨਾ, ਤੇ ਜਿਨ੍ਹਾਂ ਲੋਕਾਂ ਨੇ ਕਮੇਟੀ ਦੀ ਜਿਹੜੀ ਜਗ੍ਹਾ ਕਰੋੜਾਂ ਰੁਪਈਆਂ ਦੀ ਹੜੱਪੀ ਹੈ, ਮੈਂ ਉਸ ਤੇ ਡਿਊਟੀ ਲਾ ਰੱਖੀ ਹੈ ਮੇਰੇ ਬੰਦਿਆਂ ਦੀ ਵੀ ਉਹ ਸਾਰਾ ਜਿਹੜਾ ਹੈਗਾ ਨਕਸ਼ਾ ਜਿਹੜਾ ਲਿਆ ਜਾਵੇ, ਕਿਹੜੀ ਕਿਹੜੀ ਜਗ੍ਹਾ ਤੇ ਲੋਕਾਂ ਦੀ ਜਿਹੜੀ ਕਮੇਟੀ ਦੀ ਜਗ੍ਹਾ ਤੇ ਕਬਜ਼ੇ ਆ। ਬਾਈ ਜੇ ਉਹ ਕਬਜ਼ੇ ਛੱਡਣਗੇ, ਅਸੀਂ ਵੀ ਛੱਡ ਦਿਆਂਗੇ, ਤੇ ਨਹੀਂ ਤਾਂ ਅਸੀਂ ਇੱਥੇ ਮਰਾਂਗੇ, ਮਿਟਾਂਗੇ, ਧਰਨੇ ਦੇਵਾਂਗੇ, ਪ੍ਰਦਰਸ਼ਨ ਕਰਾਂਗੇ, ਜੋ ਮਰਜ਼ੀ ਸਾਨੂੰ ਕਰਨਾ ਪਵੇ, ਅਸੀਂ ਇਹਨਾਂ ਦੀਆਂ ਝੁੱਗੀਆਂ ਨਹੀਂ ਚੱਕਣ ਦਿਆਂਗੇ। ਔਰ ਮੇਰੀ ਇੱਥੋਂ ਦੇ ਜਿਹੜੇ ਲੋਕ ਆ, ਐਮਐਲਏ ਬਣਦੇ ਰਹੇ ਆ, ਐਮਪੀ ਬਣਦੇ ਰਹੇ ਆ, ਅੱਜ ਮੇਰੀ ਉਹਨਾਂ ਦੇ ਅੱਗੇ ਵੀ ਅਪੀਲ ਹੈ ਕਿ ਜਿਹੜਾ ਇੱਥੋਂ ਦਾ ਐਮਐਲਏ ਆ, ਇਹ ਸ਼ਡਿਊਲ ਕਾਸਟ ਦੇ ਨਾਂ ਤੇ ਉਸ ਨੂੰ ਟਿਕਟ ਮਿਲੀ ਆ, ਸ਼ਡਿਊਲ ਕਾਸਟ ਦੇ ਲੋਕਾਂ ਦੇ ਨਾਂ ਤੇ ਉਸਨੇ ਵੋਟਾਂ ਲਈਆਂ। ਉਹ ਘਰ ਘਰ ਜਾ ਕੇ ਕਿਹਾ ਕਿ ਮੈਂ ਗਰੀਬਾਂ ਦਾ ਉਮੀਦਵਾਰ ਹਾਂ। ਅੱਜ ਉਹ ਐਮਐਲਏ ਕਿੱਥੇ ਗਿਆਗਾ ਬਈ? ਅੱਜ ਉਹ ਐਮਐਲਏ ਦੇ ਜਿਹੜੇ ਵੋਟਾਂ ਲੈ ਲੈ ਕੇ ਇਸ ਮੰਡੀ ਦੇ ਜਿਹੜੇ ਜ਼ਿੰਮੇਵਾਰ ਆਪਣੇ ਆਪ ਨੂੰ ਵੱਡੇ ਲੀਡਰ ਕਹਾਉਂਦੇ ਆ, ਜਿਹੜੇ ਕਹਿੰਦੇ ਅਸੀਂ ਤੈਨੂੰ ਝੋਲੇ ਭਰ ਭਰ ਕੇ ਦੇਵਾਂਗੇ, ਇਹਨਾਂ ਗਰੀਬਾਂ ਨੂੰ ਬੇਵਕੂਫ ਬਣਾਇਆ, ਇਹਨਾਂ ਨੂੰ ਲਾਲਚ ਦੇ ਕੇ ਇਹਨਾਂ ਦੀਆਂ ਵੋਟਾਂ ਲੁੱਟੀਆਂ ਤੇ ਉਹਨਾਂ ਦੇ ਝੋਲਿਆਂ 'ਚ ਪਾਈਆਂ। ਅੱਜ ਕਿੱਥੇ ਨੇਗੇ ਬਈ ਉਹ? ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਗਰੀਬਾਂ ਦੀ ਆ ਕੇ ਸਾਰ ਲੈ ਲਓ, ਤੇ ਨਹੀਂ ਤਾਂ ਇੱਕ ਦਿਨ ਤੁਹਾਡਾ ਬਹੁਤ ਬੁਰਾ ਹਾਲ ਹੋਵੇਗਾ। ਗਰੀਬ ਦੀ ਜਿਹੜੀ ਹਾਅ ਹੈ, ਉਹ ਬਹੁਤ ਬੁਰੀ ਹੁੰਦੀ ਹੈ। ਇਸ ਲਈ ਮੇਰੀ ਬੇਨਤੀ ਹੈ, ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਇਹਨਾਂ ਗਰੀਬਾਂ ਦੀ ਆ ਕੇ ਮਦਦ ਕਰੋ, ਇਹਨਾਂ ਦੇ ਆ ਕੇ ਨਾਲ ਖੜੋ। ਅਗਰ ਜੇ ਅੱਜ ਕੋਈ ਨਾ ਨਾਲ ਖੜੂਗਾ ਤਾਂ ਆਉਣ ਵਾਲਾ ਸਮਾਂ ਜਿਹੜਾ ਹੈ, ਇਹ ਬਹੁਤ ਮਹਿੰਗਾ ਪਵੇਗਾ ਤੁਹਾਨੂੰ। ਇਹਨਾਂ ਸ਼ਬਦਾਂ ਦੇ ਨਾਲ ਮੈਂ ਦੁਬਾਰੇ ਫੇਰ ਸਾਡੇ ਸਮਾਜ ਦੇ ਸੰਗਠਨਾਂ ਨੂੰ, ਸਾਡੇ ਨਿਹੰਗਾਂ ਸਿੰਘਾਂ ਨੂੰ ਬੇਨਤੀ ਕਰਾਂਗੇ, ਅਸੀਂ ਸਾਰਿਆਂ ਨੂੰ ਬੁਲਾਵਾਂਗੇ ਜਦੋਂ ਸਾਨੂੰ ਜ਼ਰੂਰਤ ਪਈ, ਤਾਂ ਕਿ ਇਹਨਾਂ ਲੋਕਾਂ ਨੂੰ ਉੱਜੜਨ ਤੋਂ ਬਸਾਇਆ ਜਾਵੇ। ਇਹਨਾਂ ਲੋਕਾਂ ਨੂੰ ਉਜਾੜਿਆ ਜਾਂਦਾ ਹੈ, ਇਹਨਾਂ ਦੀਆਂ ਝੁੱਗੀਆਂ ਉਠਾਈਆਂ ਜਾਂਦੀਆਂ। ਮੈਂ ਦੇਖਿਆ ਇੱਧਰ ਪਿਛਲੇ ਪਾਸੇ ਜਿਹੜੇ ਲੁਹਾਰ ਬੈਠੇ ਆ, ਉਹ ਕਹਿੰਦੇ ਅਸੀਂ ਜੀ ਅੱਜ ਤੋਂ ਬਹੁਤ ਸਮਾਂ ਪਹਿਲਾਂ, 30, 35, 40 ਸਾਲ ਪਹਿਲਾਂ ਅਸੀਂ ਉੱਥੇ ਬੈਠੇ ਸੀਗੇ ਤੇ ਉਸ ਜਗ੍ਹਾ ਦੇ ਉੱਤੇ ਗਊਸ਼ਾਲਾ ਬਣਾਤੀ, ਉੱਥੋਂ ਸਾਡੀਆਂ ਝੁੱਗੀਆਂ ਚੁਕਾਤੀਆਂ। ਫਿਰ ਅਸੀਂ ਹੋਰ ਥਾਂ ਲਾਈਆਂ, ਫਿਰ ਸਾਡੀਆਂ ਉੱਥੋਂ ਚੁਕਾਤੀਆਂ। ਇਹਦਾ ਮਤਲਬ ਹੈ ਕਿ ਇਹਨਾਂ ਨੂੰ ਜਿੱਦੇ ਜੀ ਕਰਦਾ ਉੱਦੇ ਜਿਹੜਾ ਠੁੱਡਾ ਮਾਰ ਦਿੰਦੇ ਆ। ਤੇ ਪਸ਼ੂਆਂ ਵਾਸਤੇ ਤਾਂ ਇਹ ਕਹਿੰਦੇ ਵੀ ਜਗ੍ਹਾ ਹੋਣੀ ਚਾਹੀਦੀ ਆ, ਲੇਕਿਨ ਇਨਸਾਨ ਵਾਸਤੇ ਨਹੀਂ ਹੋਣੀ ਚਾਹੀਦੀ। ਸਭ ਤੋਂ ਵੱਡਾ ਅਗਰ ਦੁਨੀਆ ਦੇ ਵਿੱਚ ਕੋਈ ਧਰਮ ਹੈ ਤਾਂ ਉਹ ਮਾਨਵਤਾ ਦਾ ਧਰਮ ਹੈ। ਸਭ ਤੋਂ ਵੱਡਾ ਧਰਮ ਹੈ ਤਾਂ ਇਨਸਾਨੀਅਤ ਦਾ ਧਰਮ ਹੈ। ਤਾਂ ਇਸ ਵਾਸਤੇ ਮੈਂ ਕਹਿੰਦਾ ਵੀ ਜੇ ਤੁਸੀਂ ਧਰਮ ਕਰਨਾ ਤਾਂ ਇਨਸਾਨੀਅਤ ਦਾ ਕਰੋ। ਇਹਨਾਂ ਨੂੰ ਉਜੜੇ ਹੋਏ ਲੋਕਾਂ ਨੂੰ ਵਸਾਓ, ਇਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਦਿਓ। ਇਸ ਵਾਸਤੇ ਮੇਰੀ ਬੇਨਤੀ ਹੈ ਕਿ ਆਓ ਆਪਾਂ ਇਕੱਠੇ ਹੋ ਕੇ ਮਾਨਵਤਾ ਦੇ ਨਾਤੇ ਇਨਸਾਨੀਅਤ ਦੇ ਧਰਮ ਦੀ ਗੱਲ ਆਪਾਂ ਕਰ ਸਕੀਏ, ਤਾਂ ਇਹਨਾਂ ਉਜੜਦੇ ਹੋਏ ਲੋਕਾਂ ਨੂੰ ਆਪਾਂ ਵਸਾ ਸਕੀਏ। ਇਹੋ ਅਪੀਲ ਕਰਦਾ ਹੋਇਆ ਮੇਰੇ ਸਮਾਜਿਕ ਸੰਗਠਨਾਂ ਨੂੰ ਅਪੀਲ ਹੈ ਕਿ ਬਾਈ ਜਦੋਂ ਵੀ ਅਸੀਂ ਤੁਹਾਨੂੰ ਬੇਨਤੀ ਕਰਾਂਗੇ, ਤੁਹਾਨੂੰ ਅਸੀਂ ਡੇਟ ਦੇਵਾਂਗੇ, ਜਦੋਂ ਵੀ ਆਵਾਜ਼ ਮਾਰਾਂਗੇ ਤਾਂ ਤੁਸੀਂ ਸਾਡਾ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜਨ ਦੀ ਕੋਸ਼ਿਸ਼ ਕਰਿਓ। ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।